ਸਮੁੱਚੇ ਕਪੂਰਥਲਾ ਵਾਸੀਆਂ ਨੂੰ ਮੇਰੇ ਵੱਲੋਂ ਨਿੱਘਾ ਸਤਿ ਸ਼੍ਰੀ ਅਕਾਲ। ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਦੀ ਜਿਹੜੀ ਸ਼ੁਰੂਆਤ ਕੀਤੀ ਗਈ ਹੈ, ਉਹਦੀ ਲੜੀ ਦੇ ਵਿੱਚ ਹੀ ਕਪੂਰਥਲਾ ਦੇ ਵਿੱਚ ਇੱਕ ਕਪੂਰਥਲਾ ਸਾਈਕਲੋਥੌਨ ਦਾ ਆਯੋਜਨ ਕੀਤਾ ਜਾ ਰਿਹਾ ਹੈ। ਇਹ ਜਿਹੜਾ ਪ੍ਰੋਗਰਾਮ ਹੈ, ਇਹ ਯੁੱਧ ਨਸ਼ਿਆਂ ਵਿਰੁੱਧ ਦੀ ਲੜੀ ਦੇ ਵਿੱਚ ਹੀ ਜਿਹੜਾ ਨਸ਼ਿਆਂ ਦੇ ਖਿਲਾਫ ਜਾਗਰੂਕਤਾ ਫੈਲਾਉਣ ਲਈ ਅਤੇ ਤੰਦਰੁਸਤ ਪੰਜਾਬ ਦੇ ਸੁਪਨੇ ਨੂੰ ਅੱਗੇ ਲੈ ਕੇ ਜਾਣ ਲਈ ਸਾਈਕਲੋਥੌਨ ਕਪੂਰਥਲਾ ਸ਼ਹਿਰ ਦੇ ਵਿੱਚ ਕਰਾਇਆ ਜਾ ਰਿਹਾ ਹੈਗਾ ਹੈ। ਇਹ ਜਿਹੜਾ ਸਾਈਕਲੋਥੌਨ ਹੈ, ਇਹ ਗੁਰੂ ਨਾਨਕ ਸਟੇਡੀਅਮ ਤੋਂ 5 ਵਜੇ ਸਵੇਰੇ 20 ਤਰੀਕ ਨੂੰ ਸ਼ੁਰੂਆਤ ਹੋਏਗੀ। ਇਸ ਤੋਂ ਬਾਅਦ ਇਹ ਸ਼ਹਿਰ ਦੇ ਜਿਹੜੀ ਵੱਖ-ਵੱਖ ਜਿਹੜੀ ਵਿਰਾਸਤੀ ਇਮਾਰਤਾਂ ਹੈਗੇ, ਉਹਦੇ ਥਰੂ ਜਿਹੜਾ ਸਾਈਕਲੋਥੌਨ ਜਾਏਗਾ ਤੇ ਵਾਪਸ ਹੀ ਇਹਦੀ ਸਮਾਪਤੀ ਗੁਰੂ ਨਾਨਕ ਸਟੇਡੀਅਮ ਦੇ ਵਿੱਚ ਹੋਏਗੀ। ਮੈਂ ਆਪ ਸਾਰਿਆਂ ਨੂੰ ਨਿੱਘਾ ਆਮੰਤਰਣ ਦਿੰਨਾ ਕਿ ਸਾਰੇ ਵੱਧ ਚੜ੍ਹ ਕੇ ਇਸ ਕਪੂਰਥਲਾ ਸਾਈਕਲੋਥੌਨ ਦੇ ਵਿੱਚ ਆਪਣੀ ਹਿੱਸਾ ਪਾਓ, ਤਾਂ ਜੋ ਇਸ ਇਵੈਂਟ ਨੂੰ ਅਸੀਂ ਇੱਕ ਵੱਡੇ ਪੱਧਰ ਤੇ ਸਕਸੈਸਫੁਲ ਬਣਾ ਸਕੀਏ। ਕਪੂਰਥਲਾ ਸਾਈਕਲੋਥੌਨ 2025, ਵਿਰਾਸਤ ਵੀ, ਸਿਹਤ ਵੀ।